ਮਹੀਨੇ ਦੇ ਵਿੱਚ ਜੇ ਹੁਣ ਕੋਈ ਅਖੰਡ ਪਾਠ ਸਾਹਿਬ ਆ ਜੇ ਤਾਂ ਉਹਦੇ ਨਾਲ ਹੀ ਘਰ ਦਾ ਗੁਜ਼ਾਰਾ ਚਲਾਈਦਾ, ਬਾਕੀ ਤਾਂ ਹੋਰ ਤਾਂ ਕੋਈ ਕੰਮ ਕਰ ਨਹੀਂ ਸਕਦੇ ਜੀ। ਮਕਾਨ 100 ਗਜ ਦੇ ਵਿੱਚ ਅਸੀਂ ਚਾਰ ਪੰਜ ਘਰ ਰਹਿੰਦੇ ਹਾਂ ਜੀ, ਸਾਰੇ ਵੱਖਰੇ ਵੱਖਰੇ ਘਰ ਆ ਅਤੇ ਜਿਹਦੇ ਵਿੱਚ ਮੇਰੇ ਕੋਲ ਇੱਕ 8 ਗਜ ਦਾ ਕਮਰਾ ਜਿਹਦੇ ਵਿੱਚ ਇੱਕ ਬੈੱਡ ਹੀ ਹੈ ਅਤੇ ਇੱਕ ਮੇਰੇ ਕੋਲ ਰਸੋਈ ਆਉਂਦੀ ਛੋਟੀ ਜਿਹੀ, ਬਸ ਹੋਰ ਮੇਰੇ ਕੋਲ ਹੋਰ ਕੁਛ ਵੀ ਨਹੀਂ ਹੈਗਾ। ਤਾਂ ਕਿਸੇ ਨੇ ਫਿਰ ਦੱਸਿਆ ਵੀ khalsaaid ਬਈ ਬੱਚਿਆਂ ਦੀ ਪੜ੍ਹਾਈ ਵਾਸਤੇ ਮਦਦ ਕਰਦੀ ਹੈ। ਅਸੀਂ ਫਿਰ khalsaaid ਵਾਲਿਆਂ ਨੂੰ ਬੇਨਤੀ ਕੀਤੀ ਸੀ ਕਿ ਵੀ ਚਲੋ ਉਹਨਾਂ ਨੇ ਥੋੜ੍ਹੀ ਜਿਹੀ ਬਾਂਹ ਫੜੀ ਹੈ ਜੀ। ਉਹਨਾਂ ਨੇ ਬੱਚਿਆਂ ਦੀ ਆਪਣੇ ਫੀਸ ਦੀ Help ਕੀਤੀ ਹੈ ਜੀ, ਜਿਹਦੇ ਵਿੱਚੋਂ ਹੁਣ ਉਹਨਾਂ ਨੇ 2 ਮਹੀਨਿਆਂ ਦੀ ਫੀਸ ਐਡਵਾਂਸ ਪਾਈ ਹੈ ਜੀ। ਅੱਗੇ ਵੀ ਕਹਿੰਦੇ ਬਈ ਜਿਹੜੀ 6 ਮਹੀਨੇ ਦੀ ਫੀਸ ਹੈ ਉਹ ਹੋਰ ਭਰਨਗੇ। ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ khalsaaid ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ। ਸਾਡੇ ਸਿਰ 'ਤੇ ਬਹੁਤ ਵੱਡਾ ਬੋਝ ਸੀਗਾ ਬੱਚਿਆਂ ਦੀ ਫੀਸ ਦਾ। ਸੋ ਤਹਿ ਦਿਲੋਂ ਤੋਂ ਧੰਨਵਾਦ ਵੀ ਕਰਦੇ ਹਾਂ ਅਤੇ ਅਰਦਾਸ ਵੀ ਕਰਦੇ ਹਾਂ khalsaaid ਚੜ੍ਹਦੀ ਕਲਾ ਵਿੱਚ ਰਹੇ।